ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ YouTube page ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਚੌਦਾਂ ਸੱਤ ਤੇ ਬਾਰਾਂ ਸਾਢੇ ਛੇ ਦੇ ਟਰਾਲੇ ਸਾਰੇ ਤਰ੍ਹਾਂ ਦੇ ਪਿੰਡ ਦੇ ਵਿੱਚ। ਤੇ ਅੱਗੇ ਤੁਹਾਨੂੰ ਦਿਖਾਵਾਂਗੇ ਚੌਦਾਂ ਸੱਤ ਮੰਡੀ ਵਾਲਾ ਟਰੇਲਾ ਪੰਜ ਤੇ ਚਾਰ ਫੁੱਟ ਵਿੱਡ ਦੇ ਵਿੱਚ ਦੋ ਪੀਸ ਤਿਆਰ ਹੋਏ ਨੇ। ਹੋਰ ਟਰਾਲੇ ਦਿਖਾਵਾਂਗੇ, ਇਸ ਕਰਕੇ ਜਲਦੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਭ ਤੋਂ ਪਹਿਲਾਂ ਤਾਂ ਆਹ ਟਰੇਲਾ ਬਾਰਾਂ ਸਾਢੇ ਛੇ, ਸ਼ਿਵ ਕੁਮਾਰ ਸੈਣੀ ਫਾਰਮ, ਸੋਨੀਪਤ ਦੇ ਨੇੜੇ ਜਾਣਾ। ਇਹ ਟਰਾਲਾ ਆਰਡਰ ਤੇ ਤਿਆਰ ਹੋਇਆ, ਵਾਈਟ ਤੇ ਰੈੱਡ ਦੇ ਕੰਬੀਨੇਸ਼ਨ ਦੇ ਵਿੱਚ। ਸਾਈਜ਼ ਹੈ ਇਹਦਾ ਬਾਰਾਂ ਫੁੱਟ ਲੰਬਾ, ਸਾਢੇ ਛੇ ਫੁੱਟ ਚੌੜਾ, ਤਿੰਨ ਇੰਚੀ ਕੁੰਡਾ ਅੱਗੇ ਹੈ ਵੀ, ਅੱਠ ਇੰਚੀ ਚਾਸੀ, MACHHI HOOK ਦੇ ਵਿੱਚ ਫੁੱਲ ਲੰਬੀ, ਪੱਚੀ ਟਨ ਦਾ ਜੈਕ, ਤਿੰਨ ਇੰਚੀ ਹੈਵੀ ਵਾਲੇ ਚੈਨਰ, ਜੈਕ ਐਕਸਲ ਦੀ ਪੰਜ ਸਾਲ ਦੀ ਗਾਰੰਟੀ। ਵਧੀਆ ਤਰੀਕੇ ਨਾਲ ਲੁੱਕ ਚੈੱਕ ਕਰੋ ਟਰੇਲੇ ਦੀ, ਸਟਿੱਕਰ ਲੱਗੇ ਹੋਏ ਨੇ, ਉੱਪਰ ਤਰਪਾਲ ਵਾਲਾ ਪੈਂਪ ਦਿੱਤਾ ਹੋਇਆ। ਕਿਸੇ ਵੀ ਤਰ੍ਹਾਂ ਦਾ ਸੋਲਾਂ ਸੱਤ, ਚੌਦਾਂ ਸੱਤ, ਅਠਾਰਾਂ ਫੁੱਟਾ ਕੋਈ ਵੀ ਸਾਈਜ਼, ਕਿਸੇ ਵੀ ਤਰ੍ਹਾਂ ਦਾ ਟਰਾਲਾ ਤਿਆਰ ਕਰਾਉਣ ਲਈ ਤੁਸੀਂ ਆਪਣੇ ਨੰਬਰ ਡਿਸਕ੍ਰਿਪਸ਼ਨ ਵਿੱਚ ਵੀ ਆ ਟਾਈਟਲ ਵਿੱਚ ਵੀ ਸੰਪਰਕ ਕਰ ਸਕਦੇ ਹੋ। ਸਫਾਈ ਫੁੱਲ ਹੁੰਦੀ ਹੈ ਆਪਣੇ ਟਰਾਲਿਆਂ ਦੇ ਵਿੱਚ। ਆਹ ਚੈੱਕ ਕਰੋ, ਫੁੱਲ ਫਿਨਿਸ਼ਿੰਗ ਮਿਲੂਗੀ ਤੁਹਾਨੂੰ। ਆਹ ਰੱਸੇ ਕੱਸਣ ਲਈ ਰੀਲਾਂ ਦਿੱਤੀਆਂ ਹੋਈਆਂ ਨੇ। ਸਾਰਾ ਲੇਜ਼ਰ ਕਟਿੰਗ ਦਾ ਮਾਲ ਲੱਗਿਆ ਹੋਇਆ ਬਾਈ। ਇਹ ਜੈਕ ਵਾਲਾ ਪੈਂਪ ਆਪਾਂ ਅੰਡਰਗਰਾਉਂਡ ਕਰਦੇ ਆ ਬਾਈ, ਪੈਂਪ ਲਾ ਕੇ ਨਾ, ਹੈਵੀ ਪੈਂਪ ਹੁੰਦੇ ਨੇ ਜੇਸੀਬੀ ਵਾਲੇ, ਜੈਕ ਦੇ ਨਾਲ ਦੀ ਕਿੱਟ ਹੁੰਦੀ ਆ। ਅੱਗੇ ਪੌੜੀ ਦਿੱਤੀ ਹੋਈ ਆ ਵਧੀਆ ਤਰੀਕੇ ਨਾਲ, ਡਬਲ ਲੋਕ ਹੁੰਦੇ ਨੇ ਜੈਕ ਵਾਲੇ। ਜਦ ਤੱਕ ਆਹ ਲੋਕ ਲੱਗੇ ਹੋਣਗੇ ਟਰਾਲਾ ਬਿਲਕੁਲ ਨਹੀਂ ਖੜਕੂਗਾ। ਫੈਂਸੀ ਪੌੜੀ ਹੁੰਦੀ ਆ ਸਾਈਡ ਦੇ ਵਿੱਚ ਗੋਲ। ਲੁੱਕ ਚੈੱਕ ਕਰੋ ਪੌੜੀ ਦੀ, ਲਾਈਟਾਂ ਲੱਗੀਆਂ ਹੋਈਆਂ ਨੇ ਟਰਾਲੇ ਨੂੰ। ਇਹਦੀ ਦੋ ਫੁੱਟ ਬਾਡੀ ਹੈ, ਬਾਡੀ ਤੇ ਉੱਪਰ ਬਾਈ ਨੇ ਪੈਂਪ ਲਗਵਾਇਆ। ਤੁਸੀਂ ਆਪਣੇ ਤਰੀਕੇ ਨਾਲ ਕੁਝ ਵੀ ਕਸਟਮਾਈਜ਼ ਕਰਾ ਸਕਦੇ ਹੋ ਟਰਾਲੇ ਦੇ ਵਿੱਚ। ਵੈਸੇ ਆਪਾਂ ਬਾਰਾਂ ਸਾਢੇ ਛੇ ਨੂੰ ਬਾਡੀ ਤੇ ਐਂਗਲ ਲਾਉਂਦੇ ਆ, ਪਰ ਬਾਈ ਨੇ ਪੈਂਪ ਲਗਵਾਇਆ ਤੇ ਤਿੰਨ ਫੁੱਟ ਦਾ ਬਿੱਡ ਕਰਵਾਇਆ, ਪਲਾਜ਼ਮਾ ਕਟਿੰਗ ਬਿੱਡ ਕਰਵਾਇਆ ਚਾਰ ਪੈਂਪਾਂ ਦੇ ਵਿੱਚ, ਮੋਟੇ ਪੈਂਪਾਂ ਦੇ ਵਿੱਚ, ਡੇਢ ਇੰਚੀ ਪੈਂਪ ਦੇ ਵਿੱਚ। ਸਾਈਡਾਂ ਦੇ ਵਿੱਚ ਚਾਰ ਚਾਰ ਸਪੋਰਟਾਂ ਹੁੰਦੀਆਂ ਨੇ। M T A Machhal trolley Ambala, ਅੰਬਾਲੇ ਤੋਂ ਪੇਵਾ ਰੋਡ ਤੇ ਆਪਣੀ ਲੋਕੇਸ਼ਨ ਆ, ਤੁਸੀਂ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਆ ਸਾਈਡ ਦੇ ਵਿੱਚ ਫਲੈਕਸ ਸਟਿੱਕਰ ਲੱਗਿਆ ਹੋਇਆ, ਸਾਡਾ ਬਾਪੂ ਬੰਦਾ ਬੰਬੇ, ਸਾਰੇ ਸਟਿੱਕਰ ਲੱਗੇ ਹੋਏ ਨੇ ਬਾਈ ਇਹ ਵੱਡੇ ਸਾਈਜ਼ ਦੇ। ਵੀਲ ਕਵਰ ਪਏ ਹੋਏ ਨੇ, ਆਟੋ ਲੋਕ ਵਾਲਾ ਟੂਲ ਬਾਕਸ ਹੁੰਦਾ ਆਪਣਾ। ਕਿਸਾਨ ਕੰਪਨੀ ਦਾ ਰੀਜਨਲ ਵਾਟਰਪ੍ਰੂਫ ਐਕਸਲ ਹੁੰਦਾ ਬਾਈ ਆਪਣਾ, ਪੰਜ ਸਾਲ ਦੀ ਗਾਰੰਟੀ ਦੇ ਵਿੱਚ। ਵੀਹ ਬਾਈ ਦੇ ਬੈਰਿੰਗ ਹੁੰਦੇ ਨੇ, ਦਸ ਨਟੀ ਹੱਬ ਹੁੰਦੀ ਆ। I S I ਮਾਰਕਾ ਲੋਹਾ ਹੁੰਦਾ ਸਾਰਾ।
ਤੇ ਡਾਲਾ ਇਹਦਾ ਸਿੰਗਲ ਫਾੜ ਹੈ, ਉੱਪਰ ਨੀਚੇ ਵਾਲਾ। ਜਹਾਜ਼ ਦਾ ਫਰਸ਼ ਲੱਗਿਆ ਹੋਇਆ ਇਹਨੂੰ, ਵਧੀਆ ਤਰੀਕੇ ਨਾਲ ਡਾਲਾ ਲਾਇਆ ਹੋਇਆ ਉੱਪਰ ਨੀਚੇ ਵਾਲਾ। ਤੇ ਪੱਤੀਆਂ ਨਹੀਂ ਲਗਵਾਈ ਬਾਈ ਨੇ ਸਾਈਡ ਦੇ ਵਿੱਚ, ਕਹਾ ਵੀ ਬਸ ਆਹ ਲਾ ਦਿਓ ਸੰਗਲਾਂ। ਜਿੱਪਾਂ ਲੱਗੀਆਂ ਹੋਈਆਂ ਨੇ ਸਾਈਡ ਦੇ ਵਿੱਚ। ਡੀਲਕਸ ਮਾਡਲ, ਸਾਰਾ ਲੇਜ਼ਰ ਕਟਿੰਗ ਦਾ ਮਾਲ ਹੈ ਇਹ। ਆਹ ਟਰੈਲਾ ਬਾਰਾਂ ਸਾਢੇ ਛੇ ਹੈ, ਇਹਦਾ ਪ੍ਰਾਈਸ ਹੈ ਇੱਕ ਲੱਖ ਸੱਠ ਹਜ਼ਾਰ ਰੁਪਏ, ਅਠਾਰਾਂ ਕੁਇੰਟਲ weight। ਆਹ ਟਰੇਲਾ ਜਾਊਗਾ ਜੀ ਤਰਨ ਤਾਰਨ ਅੰਮ੍ਰਿਤਸਰ ਦੇ ਵਿੱਚ। ਮਿਲਟਰੀ ਗ੍ਰੀਨ ਕਲਰ ਕਰਾਇਆ ਬਾਈ ਨੇ, ਸਪੈਸ਼ਲ ਆਰਡਰ ਤੇ ਤਿਆਰ ਕਰਵਾਇਆ। ਇਹਦੇ ਬਾਰੇ ਵੀ ਫੁੱਲ ਇਨਫੋਰਮੇਸ਼ਨ ਦਿੰਦੇ ਆ ਤੁਹਾਨੂੰ, ਫਿਰ ਚੌਦਾਂ ਸੱਤ ਬਾਰੇ ਦੱਸਾਂਗੇ। ਆਹ ਦੇਖੋ, ਇਹਦੇ ਬਾਡੀ ਤੇ ਪੈਂਪ ਲੱਗਿਆ ਹੋਇਆ, ਦੋ ਫੁੱਟ ਦੀ ਬਾਡੀ ਹੈ, ਢਾਈ ਫੁੱਟ ਦਾ ਬਿੱਡ ਹੈ, ਪੈਂਪਾਂ ਵਾਲਾ ਫੈਂਸੀ ਜਿਸਤੀ ਜਾਲੀ ਦੇ ਨਾਲ। ਸਾਰੇ ਟਰਾਲਿਆਂ ਨੂੰ ਜਿਸਤੀ ਜਾਲੀ ਲੱਗੀ ਹੁੰਦੀ ਆ। ਜੈਕ ਉਹੀ ਪੱਚੀ ਟਨ ਦਾ, ਪੰਜ ਸਾਲ ਦੀ ਗਰੰਟੀ ਦੇ ਵਿੱਚ, ਤਿੰਨ ਇੰਚੀ ਚੈਨਰ, ਅੱਠ ਇੰਚੀ ਚਾਸੀ, machihook ਦੇ ਵਿੱਚ। ਆਪਣੇ ਟਰਾਲਿਆਂ ਦੀ ਮੱਛੀ ਫੁੱਲ ਲੰਬੀ ਹੁੰਦੀ ਆ, ਟਾਇਰਾਂ ਦੇ ਵਿੱਚ ਨਹੀਂ ਫਸੂਗੀ ਬਿਲਕੁਲ ਵੀ। ਆ ਪੌੜੀ ਦਿੱਤੀ ਹੋਈ ਆ ਅੱਗੇ। MACHHAL TROLLEY AMBALA. ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਲਦੀ ਨਵੀਂ ਨਵੀਂ ਵੀਡੀਓ ਦੇਖਣ ਲਈ। ਸਾਈਡ ਦੇ ਵਿੱਚ ਫੈਂਸੀ ਸਟਿੱਕਰ, ਤਾਕੀ ਤੇ ਆਟੋ ਲੋਕ ਵਾਲਾ ਟੂਲ ਬਾਕਸ, ਜਹਾਜ਼ ਦਾ ਫਰਸ਼ ਲੱਗਿਆ ਹੋਇਆ। ਆ ਦੇਖੋ ਫਰਸ਼ ਦੇ ਵਿੱਚ ਸਫਾਈ, ਪਿੱਛੇ ਵੀ ਦਿਖਾਵਾਂਗੇ। ਆਟੋ ਲੋਕ ਵਾਲਾ ਟੂਲ ਬਾਕਸ ਹੁੰਦਾ। ਲੰਚ ਪਿੰਨ ਦਿੱਤੀ ਹੋਈ ਆ। ਆ ਲੰਚ ਪਿੰਨ ਖੋਲ ਕੇ ਤੁਸੀਂ ਇੱਧਰ ਕਰੋਗੇ ਸਰੀਆ, ਟੂਲ ਬਾਕਸ ਖੁੱਲ ਜੂਗਾ। ਬਾਰ-ਬਾਰ ਨਟ ਖੋਲਣ ਭਿੜਨ ਦੀ ਦਿੱਕਤ ਨਹੀਂ ਹੈ। I farm you eat. ਤੇ ਡਾਲਾ ਇਹਦਾ ਦੋ ਫਾੜ ਹੈ, ਐਵੇਂ ਡਾਲਾ। ਇੱਥੇ ਲੰਚ ਪਿੰਨ ਪੈ ਜੂਗੀ ਨੀਚੇ, ਟਰਾਲਾ ਬਿਲਕੁਲ ਨਹੀਂ ਖੁੱਲੂਗਾ। ਪਿੱਛੇ ਗੇਟ ਬਣਿਆ ਹੋਇਆ, ਆਹ ਗੇਟ ਉੱਪਰ ਨੂੰ ਖੁੱਲੇਗਾ। ਬਾਰਾਂ ਸਾਢੇ ਛੇ ਪਿੰਡਾਂ ਵਾਲੇ। ਗਰਾਰੀ ਕਵਰ ਕੀਤੀ ਹੋਈ ਆ ਬੜੀਆ ਤਰੀਕੇ ਨਾਲ, ਦੇਖੋ ਚੱਦਰ ਲਗਾ ਕੇ। ਤੇ ਸਾਈਡ ਦੇ ਵਿੱਚ ਕਲੱਚ ਲੋਕ ਦਿੱਤੇ ਹੋਏ ਨੇ। ਇਹਦੇ ਵਿੱਚ ਡਾਲਾ ਫਸ ਜੂਗਾ, ਜਦ ਤੱਕ ਤੁਸੀਂ ਕਲੱਚ ਨਹੀਂ ਦਬਾਓਗੇ ਡਾਲਾ ਬਿਲਕੁਲ ਨਹੀਂ ਖੁੱਲੂਗਾ। ਐਵੇਂ ਗਰਾਰੀ ਖੋਲ ਕੇ ਆਹ ਡਾਲਾ ਇਹਦੇ ਵਿੱਚ ਫਸ ਗਿਆ। ਜਦ ਤੱਕ ਤੁਸੀਂ ਨੀਚੇ ਕਲੱਚ ਨਹੀਂ ਦਬਾਓਗੇ ਆਹ ਡਾਲਾ ਖੁੱਲੂਗਾ ਨਹੀਂ।
ਹੁੱਕ ਦਿੱਤੀ ਹੋਈ ਆ ਪਿੱਛੇ ਹੈਵੀ, ਇਹਨੂੰ ਵੀ ਚਾਰ ਇੰਚੀ ਐਕਸਲ ਹੈ, ਕਿਸਾਨ ਕੰਪਨੀ ਦਾ, ਪੱਚੀ ਤੋਂ ਤੀਹ ਪੈਸੇ ਟਾਇਰ ਹੁੰਦੇ ਨੇ ਆਪਣੇ ਬਾਈ। ਬਾਕੀ ਤੁਸੀਂ ਜੇ ਹੋਰ ਜਾਣਕਾਰੀ ਲੈਣੀ ਆ, ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਦੋ ਸੂਤ ਦੀ ਐਂਗਲ ਲੱਗੀ ਹੋਈ ਆ ਪੰਜਾਹ ਪੰਜ ਦੀ। ਸਾਈਡਾਂ ਦੇ ਵਿੱਚ ਚਾਰ ਚਾਰ ਸਪੋਰਟਾਂ ਹੁੰਦੀਆਂ ਨੇ ਚੈਨਲਾਂ ਦੀਆਂ, ਦੋ ਅੱਗੇ ਤੇ ਦੋ ਪਿੱਛੇ। ਵੀਲ ਕਵਰ ਪਏ ਹੋਏ ਨੇ। ਆ ਸਾਰਾ ਲੇਜ਼ਰ ਕਟਿੰਗ ਦਾ ਮਾਲ ਲੱਗਿਆ ਹੋਇਆ, ਨਿਊ ਮਾਡਲ। ਆ ਪਿੱਛੇ ਵੀ ਮਰਸੀਡੀਜ਼। ਆਪਣੇ ਤਰੀਕੇ ਨਾਲ ਤੁਸੀਂ ਪੇਂਟ ਕਰਾ ਸਕਦੇ ਹੋ। ਫਿਰ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਮੰਡੀ ਵਾਲੇ ਟਰਾਲੇ ਤੇ ਬਾਰਾਂ ਸਾਢੇ ਛੇ, ਫਿਰ ਸੋਲਾਂ ਸੱਤ, ਚੌਦਾਂ ਸੱਤ। ਇੱਧਰ ਵੀ ਟਰਾਲੇ ਤਿਆਰ ਖੜੇ ਨੇ। ਆਪਣੇ ਮਹੀਨੇ ਦੇ ਵਿੱਚ ਤੀਹ ਟਰਾਲੇ ਤਿਆਰ ਹੁੰਦੇ ਨੇ ਬਾਈ, ਇਸ ਕਰਕੇ ਆਪਣਾ ਰੇਟ ਜਾਇਜ਼ ਹੈ ਬਿਲਕੁਲ। ਇਹਦਾ ਪ੍ਰਾਈਸ ਹੈ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਵਾਈਟ ਦਾ। ਵੇਟ ਹੈ ਇਹਦੇ ਵਿੱਚ ਇੱਕੀ ਕੁਇੰਟਲ। ਫੁੱਲ ਫਿਨਿਸ਼ਿੰਗ ਦੇ ਵਿੱਚ ਲੇਜ਼ਰ ਕਟਿੰਗ ਦਾ ਵਿੱਡ ਹੈ ਇਹਦਾ, ਪਲਾਜ਼ਮਾ ਕਟਿੰਗ, ਤਰਪਾਲ ਵਾਲਾ ਪੈਂਪ ਲੱਗਿਆ ਹੋਇਆ ਉੱਪਰ। ਇਹਦਾ ਪ੍ਰਾਈਸ ਹੈ ਇੱਕ ਲੱਖ ਪਚਾਸੀ ਹਜ਼ਾਰ ਰੁਪਏ, ਵੇਟ ਹੈ ਵੀਹ ਕੁਇੰਟਲ। ਇਹਦਾ ਪ੍ਰਾਈਸ ਹੈ ਇੱਕ ਲੱਖ ਸੱਠ ਹਜ਼ਾਰ ਰੁਪਏ ਨੀਲੇ ਦਾ, ਰੋਇਲ ਬਲੂ ਤੇ ਵਾਈਟ ਦਾ। ਇਹਦੇ ਵਿੱਚ ਵੇਟ ਹੈ ਸਤਾਰਾਂ ਤੋਂ ਅਠਾਰਾਂ ਕੁਇੰਟਲ। ਭਗਤ ਸਿੰਘ ਲੱਗਿਆ ਹੋਇਆ ਉੱਪਰ ਬਿੱਟ ਤੇ ਸਟਿੱਕਰ। ਬਾਕੀ ਆ ਟਰਾਲਾ ਐਮਪੀ ਜਾਣਾ, ਪੇਮੈਂਟ ਹੋ ਰਹੀ ਆ ਉਹਦੀ। ਆਹ ਚੌਦਾਂ ਸੱਤ ਹੈ, ਇਹਦੇ ਵਿੱਚ ਵੇਟ ਹੈ ਜੀ ਸਤਾਈ ਕੁਇੰਟਲ, ਪ੍ਰਾਈਸ ਹੈ ਇਹਦਾ ਢਾਈ ਲੱਖ ਰੁਪਏ। ਹੁਣ ਇਹਦੇ ਬਾਰੇ ਦੱਸਾਂਗੇ ਤੁਹਾਨੂੰ।
ਲੇਜ਼ਰ ਕਟਿੰਗ ਹੀ ਲਵਾਈ ਆਪਾਂ ਨੇ, ਉਹ ਸਿੰਪਲ ਦੀ ਜਿਹੜੀ ਤੁਸੀਂ ਦੇਖੀ ਸੀ, ਉਹਦਾ ਚੈਨਲ ਤੇ ਮਿੱਟੀ ਸੀ, ਇਹ ਲੇਜ਼ਰ ਕਟਿੰਗ ਵਾਲੀ ਲਵਾਈ ਆ ਜਿਹੜੇ ਟੂਰਨਾਮੈਂਟ ਨਾਲ ਲੱਗੀ ਆ।
ਬਾਈ ਨੇ ਸਪੈਸ਼ਲ ਆਪਣੀ ਦੋ ਫੁੱਟ ਬਾਡੀ ਕਰਵਾਈ ਆ ਤੇ ਉੱਪਰ ਢਾਈ ਫੁੱਟ ਦਾ ਬਿੱਡ ਕਰਾਇਆ। ਵੈਸੇ ਆਪਾਂ ਸਵਾ ਦੋ ਫੁੱਟ ਬਾਡੀ ਕਰਦੇ ਆ ਚੌਦਾਂ ਸੱਤ ਦੀ। ਭੇਵੇ ਦੇ ਨੇੜੇ ਜਾਣਾ ਇਹ ਟਰਾਲਾ।
ਕੋਈ ਨਾ, ਹੋਰ ਟਰਾਲਿਆਂ ਦੇ ਵੀ ਇਹੀ ਲੱਗੀ ਹੋਊਗਾ। ਹਾਂਜੀ, ਪੈਸਿਆਂ ਦੀ ਲੋੜ ਠੀਕ ਹੈ ਜੀ, ਕਹਿੰਦੇ ਪੈ ਜਾਂਦੇ ਜੀ।
ਕਰੋ ਲੁੱਕ ਚੈੱਕ। ਇਹਦਾ ਵੀ ਡਾਲਾ ਦੋ ਫਾੜ ਹੈ।
ਅੱਜ ਨਹੀਂ ਆਉਂਦੇ?
ਪਿੱਛੇ ਬਾਈ ਨੇ ਹਲੇ ਸਟਿੱਕਰ ਲਗਵਾਉਣਾ ਇੱਥੇ।
ਅੱਛਾ, ਇੱਕ ਤਰੀਕ ਦਾ ਕਹਿ ਰਹੇ ਸੀ ਨਾ ਤੁਸੀਂ?
ਬਾਕੀ ਸਾਰਾ ਅੱਗੇ ਚੌਰਸ ਕੁੰਡਾ ਪਵਾਇਆ, ਵੈਸੇ ਗੋਲ ਪਾਉਂਦੇ ਆ ਆਪਾਂ। ਜੈਕ ਵਾਲਾ ਪੈਂਪ ਉਸੇ ਤਰੀਕੇ ਨਾਲ ਅੰਡਰਗਰਾਉਂਡ ਕਰਿਆ। ਡਬਲ ਲੋਕ ਹੋ ਗਏ ਜੈਕ ਵਾਲੇ ਤੇ ਰੀਲਾਂ ਇਹਨੂੰ ਫੈਂਸੀ ਲੱਗੀਆਂ ਹੋਈਆਂ ਨੇ।
ਫਿਰ ਪੈਸੇ ਪਵਾ ਦੋਗੇ ਅੱਜ ਵੀਹ ਕੁ ਹਜ਼ਾਰ ਰੁਪਏ ਜੀ?
ਆਹ ਦੇਖੋ, ਗਰਾਰੀ ਵਾਲੀ ਰੀਲਾਂ ਹੁੰਦੀਆਂ ਨੇ, ਫੈਂਸੀ ਰੀਲਾਂ।
ਵੀਹ ਕੁ ਹਜ਼ਾਰ ਰੁਪਏ ਪਵਾ ਦਿਓ ਜੀ ਇਸੇ ਨੰਬਰ ਤੇ।
ਡਬਲ ਜੈਕ ਹੁੰਦੇ ਨੇ ਚੌਦਾਂ ਸੱਤ ਨੂੰ ਬਾਈ ਜੀ, ਵੀਹ ਵੀਹ ਟਨ ਦੇ, ਤੇ ਚਾਰ ਇੰਚੀ ਚੈਨਲ ਨੀਚੇ, ਚਾਰ ਬਾਈ ਦੋ ਦਾ ਚੈਨਲ ਹੁੰਦਾ ਨੀਚੇ। ਚੌਦਾਂ ਪੰਦਰਾਂ ਹੀ ਐਂਗਲਾਂ ਹੁੰਦੀਆਂ ਨੇ, ਚੌਦਾਂ ਪੰਦਰਾਂ ਹੀ ਬੱਤੇ ਹੁੰਦੇ ਨੇ। ਬਾਡੀ ਦੇ ਉੱਪਰ ਪੈਂਪ ਪਿਆ ਹੋਇਆ। ਸਫਾਈ ਚੈੱਕ ਕਰੋ, ਪੇਂਟ ਦੀ ਕਰੋ ਤੇ ਦੋ ਸੂਤ ਦੀ ਐਂਗਲ ਆ ਦੇਖੋ। ਵੈਲਡਿੰਗ ਵੈਲਡਿੰਗ ਦੀ ਕਿਸੇ ਵੀ ਤਰ੍ਹਾਂ ਤੋਂ ਕੋਈ ਕਮੀ ਨਹੀਂ ਹੁੰਦੀ। ਜਿੱਥੇ ਚੱਦਰ ਐਂਡ ਇੱਥੇ ਵੀ ਵਧੀਆ ਤਰੀਕੇ ਨਾਲ ਕਟਿੰਗ ਕਰਦੇ ਆ ਆਪਾਂ, ਜਿੱਥੇ ਚੱਦਰ ਖਤਮ ਹੁੰਦੀ ਆ ਨੀਚੇ ਚੋਟਾਂ ਵਗੈਰਾ ਨਹੀਂ ਮਾਰਦੇ। ਆ ਪੌੜੀ ਦਿੱਤੀ ਹੋਈ ਆ, ਡਬਲ ਪੌੜੀ ਸਾਈਡ ਦੇ ਵਿੱਚ, ਬੰਦੂਕਾਂ ਲੱਗੀਆਂ ਹੋਈਆਂ ਨੇ। ਢਾਈ ਫੁੱਟ ਦਾ ਬਿੱਡ ਆ, ਬਿੱਡ ਦੇ ਵਿੱਚ ਜਿਸਤੀ ਜਾਲੀ ਲੱਗੀ ਹੋਈ ਆ ਵਧੀਆ ਤਰੀਕੇ ਨਾਲ।
ਅੱਗੇ ਲੁੱਕ ਚੈੱਕ ਕਰੋ। ਇਹਨੂੰ ਰੇਲ ਦਾ ਐਕਸਲ ਪਿਆ ਹੋਇਆ ਜੀ, ਰੇਲ ਦਾ ਐਕਸਲ ਹੈ ਤੇ ਦਸ ਨਟੀ ਹੱਬ ਹੈ, ਵੀਹ ਬਾਈ ਦੇ ਬੈਰਿੰਗ ਨੇ। ਪਿੱਛੇ ਗੇਟ ਬਣਿਆ ਹੋਇਆ, ਆਹ ਗੇਟ ਉੱਪਰ ਨੂੰ ਖੁੱਲੇਗਾ। ਤੇ ਜਹਾਜ਼ ਦਾ ਫਰਸ਼ ਹੈ ਛੇ ਐਮ ਐਮ ਦਾ, ਸਫਾਈ ਚੈੱਕ ਕਰੋ ਫਰਸ਼ ਦੇ ਵਿੱਚ। ਸਾਈਡ ਦੇ ਵਿੱਚ ਦਸ ਗੇਜ ਲੱਗੀ ਹੋਈ ਆ, ਟਾਟਾ ਬੋਕਾਰੋ ਦੀ ਜਿਸਤੀ ਜਾਲੀ ਲੱਗੀ ਹੋਈ ਆ। ਫਰਸ਼ ਦੇ ਵਿੱਚ ਸਫਾਈ ਚੈੱਕ ਕਰੋ, ਡੱਲ ਹੈ, ਇਹਦਾ ਵੀ ਦੋ ਫਾੜ ਹੈ। ਚੈੱਕ ਕਰੋ, ਸਾਰੇ ਟਰਾਲਿਆਂ ਦੀ ਆਪਣੇ ਦੀ ਸੇਮ ਲੁੱਕ ਹੁੰਦੀ ਆ। ਲਾਈਟਾਂ ਲੱਗੀਆਂ ਹੋਈਆਂ ਨੇ, ਹੈਵੀ ਹੁੱਕਾ, ਪਿੱਛੇ ਸਪੋਰਟ ਚੈੱਕ ਕਰੋ, ਨੀਚੇ ਬੰਫਰ ਬਣਿਆ ਹੋਇਆ ਵਧੀਆ ਤਰੀਕੇ ਨਾਲ, I S I ਮਾਰਕਾ ਲੋਹਾ ਹੁੰਦਾ ਸਾਰਾ ਆਪਣਾ। ਪੈਂਪਾਂ ਤੇ ਵੀ ਤੁਹਾਨੂੰ ਮੋਹਰ ਮਿਲੂਗੀ, ਐਂਗਲਾਂ ਤੇ ਵੀ, ਬੱਤਿਆਂ ਤੇ ਵੀ, ਸਾਰੀ ਜਗ੍ਹਾ। ਨੀਚੇ ਤੁਸੀਂ ਜੇਸੀਬੀ ਦਾ ਧੱਕਾ ਲਗਾ ਸਕਦੇ ਹੋ। ਚੈਨਲ ਦਿੱਤੇ ਹੋਏ ਨੇ, ਹੈਵੀ ਹੈਵੀ ਸਰੀਏ ਹੁੰਦੇ ਨੇ। ਸਾਈਡ ਦੇ ਵਿੱਚ ਕਲੱਚ ਲੋਕ ਦਿੱਤੇ ਹੋਏ ਨੇ। ਆਹ ਲਾਈਟਾਂ ਇੰਡੀਕੇਟਰ ਨਾਲ ਮੁੱਚਣ ਵਿੱਜਣਗੀਆਂ ਜੀ। ਸਾਈਡ ਦੇ ਵਿੱਚ ਮੰਜਾ ਦਿੱਤਾ ਹੋਇਆ, ਮੰਜੇ ਦੇ ਵਿੱਚ ਨਮਾਰ ਭਰੀ ਜਾਊਗੀ। ਫੈਂਸੀ ਸਟਿੱਕਰ ਲੱਗਿਆ ਹੋਇਆ ਪਿੱਛੇ, ਆਟੋ ਲੋਕ ਵਾਲਾ ਟੂਲ ਬਾਕਸ ਹੋ ਗਿਆ, ਟੋਚਨ ਹੁੱਕਾਂ ਲੱਗੀਆਂ ਹੋਈਆਂ ਨੇ ਟਰਾਲੇ ਨੂੰ। ਸਾਰਾ ਲੇਜ਼ਰ ਕਟਿੰਗ ਦਾ ਮਾਲ ਲੱਗਿਆ ਹੋਇਆ, ਮਸ਼ੀਨੀ ਕਟਿੰਗ ਹੁੰਦੀ ਆ ਬਾਈ, ਇਹ ਬਹੁਤ ਮਹਿੰਗੀ ਹੁੰਦੀ ਆ, ਆਪਣੇ ਸਾਰੇ ਟਰਾਲਿਆਂ ਨੂੰ ਲੱਗੀ ਹੋਈ ਹੁੰਦੀ ਹੈ। ਚੈੱਕ ਕਰੋ, ਇੱਥੇ ਵੀ ਤੇ ਇੱਥੇ ਵੀ deluxe model
ਉਹ ਪਰਨੇ ਦੇ ਕਿੱਥੇ ਗਏ?
M T A MACHHAL trolley Ambala, double ਪੌੜੀ ਦਿੱਤੀ ਹੋਈ ਆ। ਬਾਕੀ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮੰਡੀ ਵਾਲੇ ਟਰਾਲੇ ਦਿਖਾਵਾਂਗੇ, ਤਿਆਰ ਹੋਏ ਨੇ ਆਰਡਰ ਦੇ। ਜਲਦੀ ਜਲਦੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਹੋਰ ਵੀਡੀਓ ਦੇਖਣ ਲਈ ਤੇ ਹੋਰ ਕਿਸੇ ਵੀ ਤਰ੍ਹਾਂ ਦਾ ਟਰਾਲਾ ਤਿਆਰ ਕਰਾਉਣ ਲਈ। ਨੰਬਰ ਆਪਣਾ ਡਿਸਕ੍ਰਿਪਸ਼ਨ ਵਿੱਚ ਵੀ ਆ, ਟਾਈਟਲ ਵਿੱਚ ਵੀ ਆ, ਤੁਸੀਂ ਸੰਪਰਕ ਕਰ ਸਕਦੇ ਹੋ। ਆ ਬਾਰਾਂ ਸਾਢੇ ਛੇ ਵੀ ਰੈਡੀ ਖੜਿਆ, ਇਹਨੂੰ ਹਲੇ ਜਾਲੀ ਸਟਿੱਕਰ ਲੱਗਣੇ ਆ। ਧੰਨਵਾਦ ਜੀ। ਇਸ ਟਾਈਮ ਆਪਣੇ ਕੋਲ ਪੰਦਰਾਂ ਵੀਹ ਟਰਾਲੇ ਤਿਆਰ ਖੜੇ ਨੇ, ਸਾਰੇ ਆਰਡਰ ਤੇ ਤਿਆਰ ਹੋਏ ਨੇ, ਇੱਕ ਦੋ ਟਰਾਲਾ ਹੀ ਆ ਬਸ ਬਿਨਾਂ ਆਰਡਰ ਤੋਂ। ਮਹੀਨੇ ਦੇ ਵਿੱਚ ਆਪਣੇ ਤੀਹ ਪੈਂਤੀ ਟਰਾਲੇ ਤਿਆਰ ਹੁੰਦੇ ਨੇ ਬਾਈ, ਇਸ ਕਰਕੇ ਆਪਣਾ ਰੇਟ ਜਾਇਜ਼ ਆ। ਬਾਕੀ ਹੋਰ ਵੀਡੀਓ ਦੇਖਣ ਲਈ ਆਪਣੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਕਿਸੇ ਵੀ ਤਰ੍ਹਾਂ ਦਾ ਟਰਾਲਾ ਬਣਾਉਣ ਲਈ ਸੰਪਰਕ ਕਰੋ। ਧੰਨਵਾਦ ਜੀ। ਡਿਲੀਵਰੀ ਦਾ ਵੀ ਪ੍ਰਬੰਧ ਹੈਗਾ ਆਪਣੇ ਕੋਲ, ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਤੁਸੀਂ, ਲੋਕੇਸ਼ਨ ਵੀ ਮੰਗਵਾ ਸਕਦੇ ਹੋ ਤੇ ਮਾਡਲਾਂ ਦੀ ਫੋਟੋ ਵੀ ਮੰਗਵਾ ਸਕਦੇ ਹੋ, ਵੀਡੀਓ ਚੌਦਾਂ ਸੱਤ ਦੀ, ਸੋਲਾਂ ਸੱਤ ਦੀ, ਕਿਸੇ ਵੀ ਮਾਡਲ ਦੀ ਵੀਡੀਓ ਤੇ ਫੋਟੋ ਮੰਗਵਾ ਸਕਦੇ ਹੋ। ਧੰਨਵਾਦ ਜੀ। ਬਸ WhatsApp ਤੇ ਮੈਸੇਜ ਕਰਕੇ।